ਗੁਰਬਚਨ ਸਿੰਘ ਭੁੱਲਰ ਦੀ ਕਹਾਣੀ ਪੱਥਰ ਦਾ ਬੁੱਤ। ਪੱਥਰ ਦਾ ਬੁੱਤ ਕਨਾਟ ਪਲੇਸ ਵਿੱਚ ਰੀਗਲ ਚੌਕ ਦੇ ਇੱਕ ਪਾਸੇ ਉੱਚੇ ਥੜ੍ਹੇ ਉੱਤੇ ਖਲੋਤਾ ਸੀ। ਉਸ ਕੋਲੋਂ ਦੀ ਲੰਘਦੀ ਸੜਕ ਉੱਤੇ ਅਤੇ ਚੌਕ ਵਿੱਚੋਂ ਚੁਫੇਰਿਆਂ ਨੂੰ ਪਾਟਦੀਆਂ ਸੜਕਾਂ ਉੱਤੇ ਸਵੇਰ ਤੋਂ ਲੈ ਕੇ ਰਾਤ ਤੱਕ ਕਹਿਰਾਂ ਦੀ ਭੀੜ, ਬੰਦੇ, ਸਾਈਕਲ, ਸਕੂਟਰ, ਕਾਰਾਂ ਅਤੇ ਬੱਸਾਂ, ਲੋਹੜੇ ਦਾ ਸ਼ੋਰ-ਸ਼ਰਾਬਾ ਰਹਿੰਦਾ। ਦਿਨ ਰਾਤ, ਰੁੱਤਾਂ, ਮਹੀਨੇ, ਘਟਨਾਵਾਂ ਦੇ ਚੱਕਰ ਚੱਲਦੇ ਰਹਿੰਦੇ, ਪਰ ਪੱਥਰ ਦਾ ਬੁੱਤ ਤਣੇ ਹੋਏ ਸਿਰ ਅਤੇ ਫੁੱਲੀ ਹੋਈ ਛਾਤੀ ਨਾਲ ਸਭ ਕੁਝ ਬੇਵਾਸਤਾ ਖੜ੍ਹਾ ਰਹਿੰਦਾ। ਯੂਨੀਅਨ ਜੈਕ! ਕੋਈ ਜਣਾ ਬੁੱਤ ਦੇ ਬਿਲਕੁਲ ਸਾਹਮਣੇ ਖਲੋ ਕੇ ਬੜੇ ਆਦਰ ਨਾਲ ਬਿੰਦੇ ਝੱਟੇ ਯੂਨੀਅਨ ਜੈਕ, ਯੂਨੀਅਨ ਜੈਕ ਕਹਿ ਰਿਹਾ ਸੀ। ਯੂਨੀਅਨ ਜੈਕ! ਦਗਦੇ ਹੋਏ ਕੋਲੇ ਵਾਂਗ ਪੱਥਰ ਦੇ ਬੁੱਤ ਦੇ ਦਿਮਾਗ਼ ਉੱਤੇ ਟਿਕ ਗਿਆ। Union Jack, Union Jack, Union Jack! ਦਗਦਾ ਹੋਇਆ ਕੋਲਾ, ਹੋਰ ਕੋਲਾ, ਹੋਰ ਕੋਲਾ ਤੇ ਪੱਥਰ ਦੇ ਬੁੱਤ ਦੇ ਸਿਰ ਦਾ ਉੱਪਰਲਾ ਹਿੱਸਾ ਅੱਗ ਵਿੱਚ ਰੱਖੇ ਫਾਲੇ ਦੇ ਸਿਰ ਵਾਂਗ ਮਘ ਉੱਠਿਆ ਅਤੇ ਹੌਲੀ-ਹੌਲੀ ਤਾਅ ਹੇਠਾਂ ਨੂੰ ਵਧਣ ਲੱਗਿਆ। ਆਖ਼ਰ ਤਾਅ ਉਹਦੀਆਂ ਅੱਖਾਂ ਤੱਕ ਪੁੱਜਿਆ। ਉਹਨੇ ਅਚੰਭੇ ਨਾਲ ਅੱਖਾਂ ਝਪਕੀਆਂ। ਹੁਣ ਉਹ ਦੂਰ-ਦੂਰ ਤੱਕ ਸਭ ਕੁਝ ਵੇਖ ਸਕਦਾ ਸੀ। ਤਾਅ ਉਹਦੇ ਕੰਨਾਂ ਤੱਕ ਪੁੱਜਿਆ। ਹੁਣ ਉਹਨੂੰ ਚਾਰ ਚੁਫੇਰੇ ਪੈਂਦਾ ਰੌਲਾ ਸਾਫ਼ ਸੁਣ ਸਕਦਾ ਸੀ। ਤੇ ਕੁਝ ਪਲਾਂ ਵਿੱਚ ਉਹਦਾ ਚਿਹਰਾ ਪੱਥਰ ਦਾ ਨਾ ਰਿਹਾ। ਪੱਥਰ ਦੇ ਬੁੱਤ ਨੇ ਅੱਖਾਂ ਸਿਰ ਤੱਕ ਘੁਮਾ ਕੇ ਵੇਖਿਆ। ਉਹਦੇ ਖੱਬੇ ਵੱਲ ਕੁਝ ਕਦਮਾਂ ਦੀ ਵਿੱਥ ਉੱਤੇ ਇੱਕ ਬੰਦਾ ਬੱਚਿਆਂ ਦੀ ਟੋਲੀ ਨੂੰ ਸਮਝਾ ਰਿਹਾ ਸੀ, "ਹਮ ਸਭ ਨੇ ਸੁਬਹ ਹੀ ਆਕਰ ਯਹਾਂ ਆਪਣੀ ਜਗ੍ਹਾ ਸੰਭਾਲ ਲੈਣੀ ਹੋਗੀ। ਸਭ ਬੱਚੇ ਆਪਣੇ ਆਪਣੇ ਨੰਬਰ ਪਰ ਮਾਰਗ ਕੇ ਦੋਨੋਂ ਓਰ ਖੜੇ ਹੋਂਗੇ। ਨੰਬਰ ਏਕ, ਤੀਨ, ਪਾਂਚ ਆਦਿ ਕੇ ਹਾਥੋਂ ਮੇਂ ਹਮਾਰੇ ਮਹਿਮਾਨ ਕਾ ਪਰਚਮ ਯੂਨੀਅਨ ਜੈਕ ਹੋਗਾ ਔਰ ਨੰਬਰ ਦੋ, ਚਾਰ, ਛੇ ਆਦਿ ਕੇ ਹਾਥੋਂ ਮੇਂ ਹਮਾਰਾ ਪਰਚਮ ਤਿਰੰਗਾ ਹੋਗਾ। ਜਬ ਮਹਿਮਾਨ ਕੀ ਕਾਰੇਂ ਯਹਾਂ ਪਹੁੰਚੇਂਗੀ ਤੋ ਸਭ ਬੱਚੇ ਪਰਚਮ ਹਿਲਾਏਂਗੇ ਔਰ ਸਦੀਆਂ ਪੁਰਾਣੀ ਬਰਤਾਨੀਆ ਭਾਰਤ ਮੈਤਰੀ ਜਿੰਦਾਬਾਦ ਕੇ ਨਾਰੇ ਲਗਾਏਂਗੇ।" ਪੱਥਰ ਦੇ ਬੁੱਤ ਦੇ ਦਿਮਾਗ਼ ਵਿੱਚ ਚੀਕ ਉੱਠੀ, "ਓ ਬੰਦ ਕਰੋ ਬਕਵਾਸ! ਸਦੀਆਂ ਪੁਰਾਣੀ ਮੈਤਰੀ!" ਪਰ ਚੀਕ ਬੁੱਲ੍ਹਾਂ ਤੋਂ ਬਾਹਰ ਨਾ ਨਿਕਲੀ। ਠੋਡੀ ਤੋਂ ਹੇਠਾਂ ਜਿੱਥੇ ਮਨੁੱਖ ਦੀ ਆਵਾਜ਼ ਪੈਦਾ ਹੁੰਦੀ ਹੈ, ਉਹਦਾ ਸਾਰਾ ਤਨ ਪੱਥਰ ਦਾ ਸੀ। ਉਹਦੇ ਬੁੱਲ੍ਹ ਬੱਸ ਫਰਕ ਕੇ ਰਹਿ ਗਏ। ਉਹਨੂੰ ਆਪਣਾ ਬਚਪਨ ਯਾਦ ਆਇਆ। ਉਸ ਵੇਲੇ ਉਹ ਬਿਲਕੁਲ ਇਹਨਾਂ ਬੱਚਿਆਂ ਵਰਗਾ ਸੀ। ਉਮਰ ਦੇ ਪੱਖੋਂ ਇਹਨਾਂ ਨੇ ਤਾਂ ਬੂਟ-ਸੂਟ ਕੱਸ ਰੱਖੇ ਸਨ, ਪਰ ਉਹਨਾਂ ਨੂੰ ਉਸ ਵੇਲੇ ਘਰ ਦਾ ਬੁਣਿਆ ਖੱਦਰ ਮਿਲਦਾ ਸੀ। ਉਹਦੇ ਸਕੂਲ ਦੇ ਇੱਕ ਮਾਸਟਰ ਅਮੋਲਕ ਰਾਮ ਨੇ ਇੱਕ ਕਵਿਤਾ ਲਿਖੀ ਸੀ, "ਸ਼ਹਿਨਸ਼ਾਹ ਹੈ ਅਸਲ ਮੇਂ ਪਿਤਾ ਸਾਡਾ", ਤੇ ਕਹਿੰਦੇ ਸਨ ਕਿ ਇਹ ਕਵਿਤਾ ਉਹਨਾਂ ਨੇ ਜ਼ਿਲ੍ਹੇ ਦੇ ਅਫ਼ਸਰ ਨੂੰ ਭੇਜ ਕੇ ਲਿਖਤੀ ਸ਼ਾਬਾਸ਼ੀ ਵੀ ਪ੍ਰਾਪਤ ਕੀਤੀ ਸੀ। ਇੱਕ ਦਿਨ ਅਮੋਲਕ ਰਾਮ ਨੇ ਇਹ ਕਵਿਤਾ ਸਕੂਲ ਵਿੱਚ ਅਰਦਾਸ ਵੇਲੇ ਬੁਲਾਉਣੀ ਸ਼ੁਰੂ ਕਰ ਦਿੱਤੀ। ਉਹਨੇ ਆਪਣੇ ਬੁੱਲ੍ਹ ਸਿਉਂ ਰੱਖੇ ਅਤੇ ਕਤਾਰ ਵਿੱਚ ਆਪਣੇ ਆਲੇ-ਦੁਆਲੇ ਖਲੋਤੇ ਬੱਚਿਆਂ ਨੂੰ ਕੂਹਣੀਆਂ ਮਾਰ ਕੇ ਬੋਲਣਾ ਬੰਦ ਕਰਨ ਲਈ ਕਿਹਾ, "ਕੀ ਰੌਲਾ ਓਏ?"
ਉੱਚੇ ਥੜ੍ਹੇ ਉੱਤੇ ਡੰਡਾ ਫੜੀ ਖੜ੍ਹੇ ਅਤੇ ਅੱਗੇ-ਪਿੱਛੇ ਬੋਲਦੇ ਅਮੋਲਕ ਰਾਮ ਜੀ ਨੇ ਪੁੱਛਿਆ ਸੀ। "ਜੀ, ਇਹ ਨਾ ਆਪ ਬੋਲਦਾ, ਨਾ ਸਾਨੂੰ ਬੋਲਣ ਦਿੰਦਾ।" ਉਹਦੇ ਨਾਲ ਖਲੋਤੇ ਇੱਕ ਮੁੰਡੇ ਨੇ ਉਸ ਵੱਲ ਇਸ਼ਾਰਾ ਕੀਤਾ ਤੇ ਅਮੋਲਕ ਰਾਮ ਉਹਨੂੰ ਖਿੱਚ ਕੇ ਥੜ੍ਹੇ ਉੱਤੇ ਲੈ ਗਿਆ। "ਤੂੰ ਕਿਉਂ ਨਹੀਂ ਬੋਲਦਾ?" ਉਹ ਕ੍ਰੋਧ ਨਾਲ ਗੱਜਿਆ। "ਸ਼ਹਿਨਸ਼ਾਹ ਸਾਡਾ ਪਿਤਾ ਨਹੀਂ," ਉਹਨੇ ਠਰ੍ਹੰਮੇ ਨਾਲ ਕਿਹਾ। ਅਮੋਲਕ ਰਾਮ ਗੜਕਿਆ, "ਪਿਤਾ ਨਹੀਂ ਤਾਂ ਹੋਰ ਕੀ ਹੈ? ਮੇਰੇ ਪਿਤਾ ਜੀ ਤੇ ਮੇਰੇ ਚਾਚਾ ਜੀ ਨੇ ਉਸ ਨਾਲ ਸਿਰ ਧੜ ਦੀ ਬਾਜ਼ੀ ਲਾ ਰੱਖੀ ਆ। ਉਹ ਦੱਸਦੇ ਹਨ ਕਿ ਉਹ ਸਾਡਾ ਵੈਰੀ ਹੈ।" ਤੇ ਅਮੋਲਕ ਰਾਮ ਦਾ ਗੰਢਾਂ ਵਾਲਾ ਡੰਡਾ ਉਹਦੇ ਪੁੱਠੇ ਹੱਥਾਂ ਉੱਤੇ ਕਾੜ-ਕਾੜ ਵਰ੍ਹਿਆ। ਉਹਦੇ ਹੱਥ ਵਿਲਕ ਉੱਠੇ, ਪਰ ਉਹ ਚੀਕਿਆ ਨਹੀਂ। ਉਹਦੇ ਦਿਮਾਗ਼ ਨੂੰ ਹੁਣ ਪੀੜ ਵੀ ਹੋਈ। ਉਹਨੂੰ ਜਾਪਿਆ ਜਿਵੇਂ ਉਹਦੇ ਹੱਥਾਂ ਦੇ ਪੁੱਠੇ ਪਾਸੇ ਅਜੇ ਵੀ ਸੁੱਜੇ ਹੋਣ। ਉਹਨੇ ਆਪਣੇ ਹੱਥ ਚੁੱਕ ਕੇ ਵੇਖਣੇ ਚਾਹੇ, ਪਰ ਉਹਦੀਆਂ ਪੱਥਰ ਦੀਆਂ ਬਾਹਾਂ ਪੱਥਰ ਦੇ ਧੜ ਨਾਲ ਸਿੱਧੀਆਂ ਚਿਮਟੀਆਂ ਹੋਈਆਂ ਸਨ। ਅਮੋਲਕ ਰਾਮ ਉਹਤੋਂ ਗਵਾਉਣਾ ਚਾਹੁੰਦਾ ਸੀ, "ਸ਼ਹਿਨਸ਼ਾਹ ਹੈ ਅਸਲ ਮੇਂ ਪਿਤਾ ਸਾਡਾ।" ਤੇ ਇਹ ਅਮੋਲਕ ਰਾਮ ਦਾ ਕੋਈ ਹੋਰ ਭਾਈ ਬੱਚਿਆਂ ਤੋਂ ਯੂਨੀਅਨ ਜੈਕ ਬੁਲਵਾ ਰਿਹਾ ਸੀ ਅਤੇ ਅੰਗਰੇਜ਼ਾਂ ਨਾਲ ਦੋਸਤੀ ਦੇ ਨਾਅਰੇ ਲਵਾ ਰਿਹਾ ਸੀ। ਸਾਡੇ ਸਾਹਮਣੇ ਖਲੋਤੀ ਸਕੂਲ ਦੀ ਬੱਸ ਵੱਲ ਲਾਈਨ ਬਣਾ ਕੇ ਜਾ ਰਹੇ ਵੱਡੇ-ਵੱਡੇ ਘਰਾਂ ਦੇ ਇਹਨਾਂ ਸਾਹਿਬਜ਼ਾਦਿਆਂ ਉੱਤੇ ਪੱਥਰ ਦੇ ਬੁੱਤ ਨੇ ਇੱਕ-ਇੱਕ ਕਰਕੇ ਨਜ਼ਰ ਮਾਰੀ। ਉਹਨਾਂ ਵਿੱਚ ਇੱਕ ਵੀ ਤਾਂ ਨਹੀਂ ਸੀ ਜੋ ਬੋਲੇ ਕਿ ਉਹ ਇਹਨਾਂ ਝੰਡਾ ਨਹੀਂ ਹਿਲਾਉਣਾ, ਉਹਨੇ ਇਹ ਨਾਅਰਾ ਨਹੀਂ ਲਗਾਉਣਾ। ਬੱਚਿਆਂ ਵਾਲੀ ਬੱਸ ਸੰਘਣਾ ਧੂੰਆਂ ਪਿੱਛੇ ਛੱਡਦੀ ਤੁਰ ਗਈ। ਧੂੰਆਂ ਹਵਾ ਵਿੱਚ ਘੁਲ ਕੇ ਲੋਪ ਹੋ ਗਿਆ ਅਤੇ ਬੱਸ ਦੇ ਪਿੱਛੇ ਲੁਕੀ ਰਹੀ ਤਸਵੀਰ ਉਹਦੀਆਂ ਅੱਖਾਂ ਦੇ ਸਿੱਧੀ ਸਾਹਮਣੇ ਉਜਾਗਰ ਹੋਈ। ਇਹ ਕਿਸੇ ਹਿੰਦੁਸਤਾਨੀ ਦੀ ਤਾਂ ਨਹੀਂ ਸੀ ਲੱਗਦੀ। ਜਦ ਉਹਦਾ ਇਹ ਪੁੱਤ ਇੱਥੇ ਲੱਗਿਆ ਹੋਇਆ ਸੀ, ਉਸ ਦਿਨ ਉਹਨੂੰ ਪਤਾ ਲੱਗਿਆ ਕਿ ਦੇਸ਼ ਆਜ਼ਾਦ ਹੋ ਚੁੱਕਿਆ ਹੈ। ਉਸ ਦਿਨ ਉਹਨੂੰ ਫੁੱਲਾਂ ਦੇ ਹਾਰ ਨਾਲ ਲੱਦ ਦਿੱਤਾ ਸੀ ਕਿ ਹਾਰਾਂ ਦਾ ਚੱਕਰ ਉਹਦੇ ਮੋਢਿਆਂ ਤੋਂ ਉੱਭਰ ਕੇ ਉਹਦੇ ਸਿਰ ਤੱਕ ਉੱਚਾ ਹੋ ਗਿਆ ਸੀ। ਜਦੋਂ ਹਾਰ ਸਿਰ ਉੱਤੇ ਨਾ ਟਿਕੇ ਤਾਂ ਲੋਕਾਂ ਨੇ ਪੈਰਾਂ ਕੋਲ ਰੱਖਣੇ ਸ਼ੁਰੂ ਕਰ ਦਿੱਤੇ ਸਨ। ਉਸ ਪਿੱਛੋਂ ਉੱਥੇ ਜੁੜੇ ਨੇਤਾਵਾਂ ਨੇ ਅਜਿਹੇ ਦੰਭ ਭਰੇ, ਅਜਿਹੇ ਕੁਫ਼ਰ ਲੱਦੇ ਭਾਸ਼ਣ ਦਿੱਤੇ ਸਨ ਕਿ ਅੱਜ ਵਾਂਗ ਉਹਦਾ ਸਿਰ ਮਘ ਉੱਠਿਆ ਸੀ। ਪਰ ਉਸ ਦਿਨ ਉਹ ਕੇਵਲ ਸੁਣ ਹੀ ਸਕਦਾ ਸੀ। ਉਹਦੀਆਂ ਅੱਖਾਂ ਮੂਹਰੇ ਫੁੱਲਾਂ ਦੀ ਕੰਧ ਸੀ। ਜਦੋਂ ਕੋਈ ਨੇਤਾ ਦੰਭ ਦਾ ਵਿਖਾਵਾ ਕਰਕੇ ਹਟਦਾ ਸੀ, ਲੋਕ ਜੈ-ਜੈਕਾਰ ਨਾਲ ਕੰਨ ਬੋਲ ਕਰ ਦਿੰਦੇ ਸਨ। ਫਿਰ ਉਹਦੇ ਇੱਕ ਦੋਸਤ ਨੂੰ ਬੋਲਣ ਲਈ ਕਿਹਾ ਗਿਆ ਸੀ। ਉਹਦਾ ਦਿਲ ਕੀਤਾ ਸੀ ਕਿ ਉਹ ਅੱਖਾਂ ਦੁਆਲਿਓਂ ਫੁੱਲ ਤਰੁੰਡ ਸੁੱਟੇ, ਪਰ ਉਹਦੇ ਹੱਥ ਅੱਜ ਵਾਂਗ ਹੀ ਹਿੱਲ ਨਹੀਂ ਸਨ ਰਹੇ। ਉਹਦੇ ਮਿੱਤਰ ਨੇ ਉਹੋ ਜਿਹੀਆਂ ਕੁਝ ਗੱਲਾਂ ਕੀਤੀਆਂ ਸਨ, ਜਿਹੋ ਜਿਹੀਆਂ ਉਹ ਅੰਗਰੇਜ਼ ਵਿਰੁੱਧ ਲੜਾਈ ਸਮੇਂ ਮਿਲ ਕੇ ਕਰਿਆ ਕਰਦੇ ਸਨ।
ਉਹਨੇ ਦਿਲ ਦੀ ਪੀੜ ਪ੍ਰਗਟ ਕੀਤੀ ਸੀ ਕਿ ਅਜੇ ਤੱਕ ਗੋਰਿਆਂ ਦੇ ਜ਼ਬਰ ਦਾ ਸ਼ਿਕਾਰ ਬਣੇ ਹੋਏ ਗੁਲਾਮ ਦੇਸਾਂ ਦਾ ਡਟ ਕੇ ਪੱਖ ਪੂਰਨ ਦੀ ਥਾਂ ਸਾਡੇ ਦੇਸ਼ ਦੇ ਹਾਕਮਾਂ ਵੱਲੋਂ ਸਾਮਰਾਜੀਆਂ ਨਾਲ ਮਿੱਤਰਤਾ ਪੱਕੀ ਕਰਨ ਲਈ ਜ਼ੋਰ ਲਾਇਆ ਜਾ ਰਿਹਾ ਸੀ। ਉਹਨੇ ਇਹ ਵੀ ਕਿਹਾ ਸੀ ਕਿ ਜਿਸ ਆਜ਼ਾਦੀ ਲਈ ਉਹਦਾ ਦੋਸਤ ਸ਼ਹੀਦ ਹੋਇਆ ਸੀ, ਉਹ ਅਜੇ ਨਹੀਂ ਸੀ ਆਈ ਤੇ ਉਹਦੇ ਸ਼ਹੀਦ ਵੱਲੋਂ ਹਿੰਦੁਸਤਾਨ ਨੂੰ ਦਿੱਤਾ ਗਿਆ ਨਿਰਾ ਲਾਇਆ ਸੀ। ਜਵਾਬ ਓਨਾ ਭਰਵਾਂ ਨਹੀਂ ਸੀ। ਸ਼ਾਇਦ ਸੁਣਨ ਵਾਲਿਆਂ ਵਿੱਚੋਂ ਬਹੁਤੇ ਇਹ ਨਹੀਂ ਸਨ ਸਮਝ ਸਕੇ ਕਿ ਉਹ ਕਿਹੜੀ ਆਜ਼ਾਦੀ ਸੀ ਜੋ ਸ਼ਹੀਦ ਮੰਗਦਾ ਸੀ ਅਤੇ ਜਿਹੜੀ ਅਜੇ ਨਹੀਂ ਸੀ ਆਈ। ਪੱਥਰ ਦੇ ਬੁੱਤ ਦਾ ਦਿਲ ਕੀਤਾ ਕਿ ਉਹ ਆਪਣੇ ਮਿੱਤਰ ਨੂੰ ਆਵਾਜ਼ ਦੇਵੇ, ਪਰ ਅੱਜ ਵਾਂਗ ਉਹਦੇ ਬੁੱਲ੍ਹ ਹਿੱਲ ਕੇ ਰਹਿ ਗਏ ਅਤੇ ਕੋਈ ਆਵਾਜ਼ ਨਾ ਨਿਕਲੀ। ਉਹਨੇ ਆਪਣਾ ਧਿਆਨ ਮੋੜ ਕੇ ਸਾਹਮਣੇ ਲੱਗੀ ਹੋਈ ਬਹੁਤ ਵੱਡੀ ਤਸਵੀਰ ਵੱਲ ਕੀਤਾ, ਜੋ ਕਿਸੇ ਹਿੰਦੁਸਤਾਨੀ ਦੀ ਨਹੀਂ ਸੀ ਜਾਪਦੀ। ਸ਼ਾਇਦ ਹੇਠਾਂ ਕੁਝ ਲਿਖਿਆ ਵੀ ਹੋਵੇ। ਅੱਖਾਂ ਚੌੜੀਆਂ ਕਰਕੇ ਵੇਖਣ ਦੇ ਬਾਵਜੂਦ ਉਹ ਪੜ੍ਹ ਨਾ ਸਕਿਆ। ਇੱਕ ਸ਼ੂਕਦੀ ਹੋਈ ਕਾਰ ਆਈ ਅਤੇ ਲੰਘਦੀ ਹੋਈ ਦਾ ਉਹਦੀ ਬੱਤੀ ਦਾ ਚਾਨਣ ਤਸਵੀਰ ਉੱਤੇ ਪਿਆ। ਇਹ ਕੋਈ ਅੰਗਰੇਜ਼ ਨਾ ਸੀ ਤਾਂ ਇਹ ਕੱਲ੍ਹ ਆਉਣ ਵਾਲਾ ਮਹਿਮਾਨ ਹੋਵੇਗਾ, ਪੱਥਰ ਦੇ ਬੁੱਤ ਨੇ ਸੋਚਿਆ। ਉਹਨੇ ਨਜ਼ਰ ਤਸਵੀਰ ਤੋਂ ਲਾਂਭੇ ਕਰ ਲਈ। ਉਹਨੇ ਅੱਖਾਂ ਹੋਰ ਸੱਜੇ ਵੱਲ ਘੁਮਾਈਆਂ। ਇੱਕ ਬੜੇ ਵੱਡੇ ਕੱਪੜੇ ਉੱਤੇ ਸੁਨਹਿਰੀ ਅੱਖਰਾਂ ਵਿੱਚ ਲਿਖਿਆ ਹੋਇਆ ਸੀ, ਪਿਆਰੇ ਮਹਿਮਾਨ, ਭਾਰਤ ਦੇ ਇਹ ਸਭ ਤੋਂ ਉੱਘੇ ਬਾਜ਼ਾਰ ਦੇ ਵਪਾਰੀਆਂ ਵੱਲੋਂ ਨਿੱਘਾ ਸਵਾਗਤ। ਪੱਥਰ ਦੇ ਬੁੱਤ ਦਾ ਜੀਅ ਗਲਾਨੀ ਨਾਲ ਭਰਿਆ ਹੋਣ ਦੇ ਬਾਵਜੂਦ ਮੁਸਕਰਾਉਣ ਨੂੰ ਕੀਤਾ। ਉਹਨੇ ਸੋਚਿਆ, ਇਹ ਤਾਂ ਉਸ ਤਬਕੇ ਦੇ ਸਿੱਧੇ ਵਾਰਸ ਸਨ ਜਿਹਦੇ ਉਹਨਾਂ ਆਪਣੇ ਦਿਨਾਂ ਵਿੱਚ ਵੀ ਅਣਖ ਆਨ ਨੂੰ ਬਾਜ਼ਾਰ ਵਿੱਚ ਵਿਕਣ ਯੋਗ ਚੀਜ਼ ਸਮਝ ਰੱਖਿਆ ਸੀ। ਇਹਨਾਂ ਉੱਤੇ ਕਾਹਦਾ ਗਿਲਾ? ਆਲੇ-ਦੁਆਲੇ ਦੇ ਸਾਰੇ ਖੰਭਿਆਂ ਉੱਤੇ, ਗੋਲ ਬਾਜ਼ਾਰ ਦੇ ਸਾਰੇ ਥੰਮ੍ਹਾਂ ਉੱਤੇ ਝਾਲਰਾਂ ਵਾਲੇ ਰੰਗਦਾਰ ਕੱਪੜੇ ਲਟਕ ਰਹੇ ਸਨ। ਉਸ ਦਿਨ ਦੋਸਤ ਦੇ ਭਾਸ਼ਣ ਵਿੱਚੋਂ ਉਹਨੂੰ ਪਤਾ ਲੱਗਿਆ ਕਿ ਜਾਂਦੇ ਹੋਏ ਅੰਗਰੇਜ਼ ਦੀ ਚਲਾਕੀ ਕਰਕੇ ਹਿੰਦੁਸਤਾਨ ਦੇ ਦੋ ਟੋਟੇ ਹੋ ਗਏ ਸਨ, ਲੱਖਾਂ ਬੰਦੇ ਕਤਲ ਹੋ ਗਏ ਸਨ ਅਤੇ ਦਸ ਲੱਖ ਉੱਜੜੇ ਸਨ। ਅਜੇ ਤੱਕ ਦੋਵੇਂ ਟੋਟਿਆਂ ਵਿਚਾਲੇ ਦੁਸ਼ਮਣੀ ਬਣੀ ਹੋਈ ਸੀ। ਅੰਗਰੇਜ਼ ਦੇ ਬੀਜੇ ਹੋਏ ਜ਼ਹਿਰੀਲੇ ਬੀਅ ਫਲ ਰਹੇ ਸਨ। ਹਿੰਦੁਸਤਾਨ ਅਜੇ ਵੀ ਮਲਕਾ ਦੀ ਸਰਦਾਰੀ ਹੇਠ ਬਣੀ ਪਹਿਲ ਦੇ ਗੁਲਾਮ ਦੇਸਾਂ ਦੀ ਕਾਮਨਵੈਲਥ ਦਾ ਮੈਂਬਰ ਸੀ। ਸ਼ਾਇਦ ਇਹ ਝਾਲਰਾਂ ਵਾਲੇ ਰੰਗਦਾਰ ਕੱਪੜੇ ਉਹਨਾਂ ਜ਼ਹਿਰੀਲੇ ਸਿੱਟਿਆਂ ਉੱਤੇ ਪਰਦਾ ਪਾਉਣ ਲਈ ਹੀ ਲਟਕਾਏ ਗਏ ਸਨ। ਕਿੰਨਾ ਮਾਣ ਹੈ ਦੇਸ਼ ਨੂੰ ਆਪਣੇ ਗੁਲਾਮ ਬੀਤੇ ਉੱਤੇ ਅਤੇ ਕਿੰਨੀ ਮਿਹਰ ਹੈ ਦੇਸ਼ ਨੂੰ ਆਪਣੇ ਪਹਿਲਾਂ ਦੇ ਹਾਕਮਾਂ ਉੱਤੇ। ਹੋਰ ਥੋੜ੍ਹਾ ਸੱਜੇ ਵੱਲ ਇੱਕ ਵੱਡੇ ਫੱਟੇ ਉੱਤੇ ਅੰਗਰੇਜ਼ੀ ਵਿੱਚ ਲਿਖਿਆ ਹੋਇਆ ਸੀ, ਪਿਆਰੇ ਦੋਸਤ, ਜੀ ਆਇਆਂ ਨੂੰ। ਫੱਟੇ ਦੇ ਹੇਠਾਂ ਅੰਗਰੇਜ਼ੀ ਦੇ ਇੱਕ ਅਖ਼ਬਾਰ ਦਾ ਨਾਂ ਜਗ ਬੁੱਝ ਕੇ ਬੁੱਝ ਜਗ ਕੇ ਆਪਣੇ ਵੱਲ ਧਿਆਨ ਖਿੱਚ ਰਿਹਾ ਸੀ। ਪੱਥਰ ਦੇ ਬੁੱਤ ਨੇ ਯਾਦ ਕੀਤਾ, ਉਸ ਦਿਨ ਉਹਦੇ ਦੋਸਤ ਨੇ ਆਪਣੇ ਭਾਸ਼ਣ ਵਿੱਚ ਜੋ ਲੋਕਾਂ ਨੂੰ ਸਮਝਾ ਨਹੀਂ ਸੀ ਪਿਆ ਅਤੇ ਬਹੁਤਾ ਪਸੰਦ ਵੀ ਨਹੀਂ ਸੀ ਆਇਆ, ਦੱਸਿਆ ਸੀ ਕਿ ਉਹਨਾਂ ਦੀ ਟੋਲੀ ਉੱਤੇ ਬਣੇ ਮੁਕੱਦਮੇ ਵਿੱਚ ਵਾਅਦਾ ਮੁਆਫ਼ ਗਵਾਹ ਬਣਨ ਵਾਲਾ ਬੰਦਾ ਇਸ ਅਖ਼ਬਾਰ ਵਿੱਚ ਕਿਸੇ ਵੱਡੀ ਪਦਵੀ ਉੱਤੇ ਹੈ। ਬੁੱਤ ਦਾ ਜੀਅ ਉੱਧਰ ਥੁੱਕਣ ਨੂੰ ਕੀਤਾ, ਪਰ ਉਹਦਾ ਸੰਘ ਤਾਂ ਪੱਥਰ ਦਾ ਬਣਿਆ ਹੋਇਆ ਸੀ। ਉਹਨੇ ਨਜ਼ਰ ਹੋਰ ਸੱਜੇ ਵੱਲ ਫੇਰੀ। ਗੋਲ ਚੱਕਰ ਵਿੱਚੋਂ ਸੱਜੇ ਵੱਲ ਪਾਟਦੀ ਸੜਕ ਉੱਤੇ ਲਿਖਿਆ ਸੀ, ਪਾਰਲੀਆਮੈਂਟ ਸਟਰੀਟ। ਉਸੇ ਪਾਰਲੀਮੈਂਟ ਹਾਊਸ ਵੱਲ ਜਾਂਦੀ ਸੜਕ ਜਿਸ ਉੱਤੇ ਉਹਨੇ ਅਤੇ ਉਹਦੇ ਦੋਸਤਾਂ ਨੇ ਬੰਬ ਸੁੱਟਿਆ ਸੀ ਧਮਾਕਾ ਕਰਨ ਲਈ। ਉਹ ਆਪਣੇ ਦੇਸ਼ ਦੀ ਜਾਗ ਬਾਰੇ ਦੱਸਣਾ ਚਾਹੁੰਦੇ ਸਨ। ਉਹਨੇ ਮਾਣ ਨਾਲ ਸੜਕ ਦੇ ਨਾਂ ਵਾਲੀ ਫੱਟੀ ਉੱਤੋਂ ਨਜ਼ਰ ਹਟਾਈ। ਉਹ ਹੋਰ ਸੱਜੇ ਵੇਖਣਾ ਚਾਹੁੰਦਾ ਸੀ, ਪਰ ਉਹਦੀਆਂ ਅੱਖਾਂ ਹੋਰ ਨਹੀਂ ਸਨ ਘੁੰਮ ਸਕਦੀਆਂ ਅਤੇ ਉਹਦੀ ਗਿੱਚੀ ਪੱਥਰ ਦੀ ਸੀ। ਉਹਨੇ ਨਜ਼ਰ ਮੋੜ ਕੇ ਫਿਰ ਸਾਹਮਣੇ ਕਰ ਲਈ। ਸਾਹਮਣੇ ਉਹੋ ਹੀ ਵੱਡੀ ਤਸਵੀਰ ਮੁਸਕਰਾ ਰਹੀ ਸੀ। ਉਹਦਾ ਜੀਅ ਕੀਤਾ ਉਸ ਕੋਲ ਅੱਜ ਵੀ ਉਸ ਦਿਨ ਵਾਂਗ ਬੰਬ ਹੋਵੇ ਧਮਾਕਾ ਕਰਨ ਲਈ। ਉਹਨੇ ਆਪਣੀ ਬਾਂਹ ਬੰਬ ਬਣਾਉਣ ਵਾਂਗ ਹਿਲਾਉਣੀ ਚਾਹੀ, ਪਰ ਉਹ ਪੱਥਰ ਦੀ ਸੀ। ਉਹਨੇ ਬੇਬਸੀ ਵਿੱਚ ਨੀਵੀਂ ਪਾ ਲਈ ਅਤੇ ਹੇਠਾਂ ਧਰਤੀ ਵੱਲ ਵੇਖਿਆ। ਉਹਦਾ ਜੀਅ ਕੀਤਾ ਕਿ ਗਿੱਲੇ ਘਾਹ ਵਿੱਚੋਂ ਮਿੱਟੀ ਚੁੱਕ ਕੇ ਉਹ ਤਸਵੀਰ ਉੱਤੇ ਕਾਂਟਾ ਮਾਰ ਦੇਵੇ, ਪਰ ਉਹਦੇ ਪੈਰ ਪੱਥਰ ਦੇ ਸਨ। ਉਹਨੂੰ ਮਹਿਸੂਸ ਹੋਇਆ ਕਿ ਉਹਦੀ ਬੇਬਸੀ ਪੋਹ-ਮਾਘ ਦੀ ਠੰਢ ਵਾਂਗ ਉਹਦੇ ਭਖੇ ਹੋਏ ਸਿਰ ਨੂੰ ਚੜ੍ਹ ਰਹੀ ਹੈ। ਇੱਕ ਵਾਰ ਪਹਿਲਾਂ ਵੀ ਉਹਨੂੰ ਪੋਹ-ਮਾਘ ਦੀ ਠੰਢ ਚੜ੍ਹੀ ਸੀ। ਉਸ ਸਮੇਂ ਉਹ ਗਰਮ ਦਿਮਾਗ ਨੂੰ ਠੰਡਾ ਕਰਨ ਲਈ ਅੰਗਰੇਜ਼ਾਂ ਵੱਲੋਂ ਉਹਨੂੰ ਬਰਫ਼ ਦੀਆਂ ਸਿੱਲ੍ਹਾਂ ਉੱਤੇ ਪਾਇਆ ਗਿਆ ਸੀ। ਉਹਦਾ ਤਨ ਤਾਂ ਠਰ ਕੇ ਕੱਕਰ ਹੋ ਗਿਆ ਸੀ, ਪਰ ਉਹਦਾ ਮਨ ਹੋਰ ਤਪਦਾ ਗਿਆ। ਪਰ ਅੱਜ ਕ੍ਰੋਧ ਦੀ ਗਰਮੀ ਨਾਲ ਉਹਦੇ ਸਿਰ ਵਿੱਚ ਬਣੀ ਭਾਫ਼ ਆਪਣੇ ਬੀਤੇ ਵੱਲ ਪਿੱਠ ਕਰਕੇ ਖਲੋਤੇ ਆਪਣੇ ਦੇਸ ਵੱਲ ਵੇਖਦਿਆਂ ਬੇਬਸੀ ਦੀ ਠੰਢ ਨਾਲ ਠਰ ਕੇ ਪਾਣੀ ਬਣ ਗਈ ਅਤੇ ਦੋ ਬੂੰਦਾਂ ਬਣ ਕੇ ਉਹਦੀ ਨੀਵੀਆਂ ਹੋਈਆਂ ਅੱਖਾਂ ਵਿੱਚੋਂ ਬਾਹਰ ਰੁੜ੍ਹ ਗਈ। ਉਹਦਾ ਚਿਹਰਾ ਹੁਣ ਫੇਰ ਪੱਥਰ ਦਾ ਬਣ ਚੁੱਕਿਆ ਸੀ। ਅਗਲੇ ਦਿਨ ਉੱਥੋਂ ਲੰਘਦੇ ਲੋਕਾਂ ਨੇ ਵੇਖਿਆ, ਪੱਥਰ ਦੇ ਬੁੱਤ ਦੀ ਗਰਦਨ ਝੁਕੀ ਹੋਈ ਸੀ। ਕਹਾਣੀ ਸੁਣਨ ਲਈ ਧੰਨਵਾਦ ਜੀ।